ਦੇਖੋ ਦੇਰ ਹੈ ਦਰੁਸਤਾ ਹੈ ਮੈਂ ਜਿਵੇਂ ਗੱਲ ਕਹੀ ਹੈ ਨਾ ਕਿ ਉਹਨੇ ਕਿ ਆ ਕੇ ਮਾਫੀ ਦਾ ਮੰਗੀ ਹੁਣ ਇਹ ਤੋਂ ਬਾਅਦ ਸੋਚਾਂਗੇ ਵੀ ਮੰਤਨ ਕਰਾਂਗੇ ਬੈਠਾਂਗੇ ਇਸ ਪਾਰਟੀ ਤੇ ਸੋਚਾਂਗੇ ਕੀ ਕਰਨਾ ਕਿ ਕੀ ਸੋਚਾਂ ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂ ਪਹਿਲਾਂ ਕਰਨਾ ਚਾਹੀਦਾ ਸੀ ਗੱਲ ਸੀ ਪਹਿਲਾਂ ਕਰਨਾ ਚਾਹੀਦਾ ਸੀ ਅਸੇ ਇਸ ਤੋਂ ਪਹਿਲਾਂ ਤੋਂ ਕਹੇ ਸੀ ਮੈਂ ਜਦੋਂ ਵਖਰੇ ਹੋਇਆ ਉਦੋਂ ਵੀ ਇਹੀ ਕਿਹਾ ਸੀ ਮਾਫੀ ਮੰਗ ਲੈ ਉਹ ਦੋ ਨਹੀਂ ਬੰਗੇ ਬਾਰੇ ਜੇ ਸਟੇਟਾਂ ਦੀ ਗੱਲ ਕਰੀਏ ਬੀਜੇਪੀ ਬਹੁਤ ਅੱਗੇ ਜਾ ਰਹੀ ਹੈ ਤਾਂ ਤੁਹਾਡਾ ਬੀਜੇਪੀ ਨਾਲ ਘੱਟ ਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀਆਂ 2024 ਦੇ ਚੋਣਾਂ ਨੂੰ ਲੈ ਕੇ ਵਕਤ ਦੱਸੇਗਾ ਜੀ ਅਜੇ ਹੁਣ ਕੀ ਸੁਣ ਕੇ ਆ ਜਾਂਦਾ ਦੋ ਚਾਰ ਦਿਨ ਠਹਿੜ ਕੇ ਫਿਰ ਦੇਵਾਂਗੇ ਰੇਖਾ ਚੱਲ ਕਿਹੜਾ ਕਿਹੜਾ ਹਾਂ ਜਿਹੜਾ ਸਭ ਕਿਵੇਂ ਦੇਖਦੇ ਹੋ ਅੱਜ ਦੀ ਸਰਬੀਰ ਸਿੰਘ ਬਾਦਲ ਦੀ ਜਿਹੜੀ ਮਾਫੀ ਮੰਗੀ ਗਈ ਆ ਕੱਲ ਜਿਹੜਾ ਸਥਾਪਨਾ ਚਿੰਨ੍ਹ ਬਣਾਇਆ ਜਾ ਰਿਹਾ ਸੀ ਦੇਖੋ ਦੇਰੇ ਦਰਸਤਾਏ ਮੈਂ ਜਿਵੇਂ ਗੱਲ ਕਹੀ ਹੈ ਨਾ ਕਿ ਉਹਨੇ ਕੇ ਆ ਕੇ ਮਾਫੀ ਤਾਂ ਮੰਗੀ ਹੁਣ ਇਹਦੇ ਬਾਅਦ ਸੋਚਾਂਗੇ ਵੀ ਮੰਤਨ ਕਰਾਂਗੇ ਬੈਠਾਂਗੇ ਇਸ ਪਾਰਟੀ 'ਚ ਸੋਚਾਂਗੇ ਕੀ ਕਰਨਾ ਅੱਗੇ ਕੀ ਸੋਚਾਂ ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂਗੇ ਜੀ ਸਰ ਤੁਸੀਂ ਬਿਆਨ ਸੁਣਿਆ ਉਹਨਾਂ ਦਾ ਪੂਰਾ ਨਹੀਂ ਅਜੇ ਬਿਆਨ ਮੈਂ ਮੰਗਾਇਆ ਹੁਣ ਇਸ ਨੂੰ ਤਾਂ ਮੰਗਾਇਆ ਫਿਰ ਪੜਾਂਗੇ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਸਮੇਂ ਜਦੋਂ ਇਹ ਬੇਅਦਬੀਆਂ ਹੋਈਆਂ ਸੀ ਤਾਂ ਅਸੀਂ ਜਿਹੜੀ ਜਾਂਚ ਉਹ ਸੀਬੀਆਈ ਨੂੰ ਦਿੱਤੀ ਗਈ ਕਿਉਂਕਿ ਸਾਡੇ ਤੇ ਪ੍ਰੈਸ਼ਰ ਇੰਨਾ ਬਣ ਚੁੱਕਿਆ ਸੀ ਪਰ ਅਸੀਂ ਸਾਡੇ ਅਸੀਂ ਚਾਹੁੰਦੇ ਹਾਂ ਕਿ ਦੋਸਤਿਆਂ ਨੂੰ ਫੜਿਆ ਜਾਵੇ ਸਾਰੇ ਇੱਕ ਮੰਚ ਤੇ ਇਕੱਠੇ ਹੋਣ ਭਾਵੇਂ ਜਿੰਨੇ ਵੀ ਧੜੇ ਨੇ ਜਿਹੜੇ ਕਾਲੀ ਦਲ ਤੋਂ ਲੱਗ ਹੋ ਕੇ ਬਣੇ ਨੇ ਉਹਨਾਂ ਨੂੰ ਸਵਾਗਤ ਉਹਨਾਂ ਨੂੰ ਜਿਹਨਾਂ ਕਹਿ ਸਕਦੇ ਸਿੱਧਾ ਤੁਹਾਨੂੰ ਸਦਾ ਵੀ ਹੋਣਗੇ ਉਹ ਤਾਂ ਨਹੀਂ ਮੈਂ ਤਾਂ ਹੁਣ ਪਤਾ ਲੱਗਿਆਗਾ ਨਾ ਹੁਣ ਤਾਂ ਕੌਣ ਕੌਣ ਕਿੰਦਾਂ ਨੂੰ ਕੀ ਕੀ ਰਿਐਕਸ਼ਨ ਹੁੰਦਾ ਹੈ ਅਦੀਨ ਅਦੀਨ ਨੇ ਕੁਝ ਕਿਹਾ ਤਾਂ ਸਰ ਮੈਂ ਕਿਹਾ ਤੁਸੀਂ ਬਹੁਤ ਜ਼ਿਆਦਾ ਸੁਖਵੀਰ ਬਾਦਲ ਨਾਲ ਜਦੋਂ ਾੜ ਹੋਏ ਸੀ ਪੱਖ ਹੋਏ ਸੀ ਉਦੋਂ ਬਹੁਤ ਗੱਲਾਂ ਕਈਆਂ ਗਈਆਂ ਸੀਗੀਆਂ ਵੀ ਉਹਦੀ ਮਾਫੀ ਮੰਗ ਲੈਂਦੇ ਤਾਂ ਸਭ ਇਕੱਠੇ ਹੋ ਜਾਂਦੇ ਸੀ ਕਿ ਲੱਗਦਾ ਨਹੀਂ ਸੀ ਇਹ ਪਹਿਲਾਂ ਕਰਨਾ ਚਾਹੀਦਾ ਸੀਗਾ ਸੁਖਵੀਰ ਬਾਦਲ ਉਹ ਪਹਿਲਾਂ ਕਰਨਾ ਚਾਹੀਦਾ ਸੀ ਅਸੀਂ ਅਸੀਂ ਤਾਂ ਪਹਿਲਾਂ ਤੋਂ ਕਹੇ ਸੀ ਮੈਂ ਜਦੋਂ ਬਕਰੇ ਹੋਇਆ ਉਦੋਂ ਵੀ ਇਹੀ ਕਿਹਾ ਸੀ ਮਾਫੀ ਮੰਗ ਲੈ ਉਹਦੋਂ ਨਹੀਂ ਮੰਗੀ ਉਸ ਟਾਈਮ ਇਹ ਗੱਲ ਹੋਈ ਨਹੀਂ ਸੀ ਉਦੋਂ ਵੀ ਹੋਈ ਸੀ ਸਾਰੀ ਗੱਲ ਹੋਣੀ ਨਹੀਂ ਤਿੰਨ ਸਰ ਉਦੋਂ ਬਾਦਲ ਸਾਹਿਬ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਉਸ ਟਾਈਮ ਨਹੀਂ ਬਾਦਲ ਸਾਹਿਬ ਨਹੀਂ ਗੱਲ ਨਹੀਂ ਸੁਖਵੀਰ ਨਾਲ ਗੱਲ ਹੋਈ ਸੀ ਉਦੋਂ ਪਰ ਸੁਖਵੀਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਅੱਜ ਮੰਗਣੀ ਪਈ ਕਿਉਂਕਿ ਕਾਰਨ ਇਹ ਹੈ ਵੀ ਬੀਜੇਪੀ ਨਾਲ ਜਿਸ ਤਰ੍ਹਾਂ ਬਾਹਰਲੇ ਜੇ ਸਟੇਟਾਂ ਦੀ ਗੱਲ ਕਰੀਏ ਬੀਜੇਪੀ ਬਹੁਤ ਅੱਗੇ ਜਾ ਰਹੀ ਹੈ ਤਾਂ ਥੋੜਾ ਬੀਜੇਪੀ ਨਾਲ ਘਟਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀਆਂ 2024 ਦੇ ਚੋਣਾਂ ਨੂੰ ਲੈ ਕੇ ਬਾਕੀ ਦੱਸੇਗਾ ਜੀ ਅਜੇ ਹੁਣ ਕੀ ਸੀ ਨਹੀਂ ਕਿਹਾ ਜਾ ਸਕਦਾ ਐਟ ਦਿਸ ਸਟੇਜ ਕਿਹਾ ਨਾ ਕੁਝ ਵੀ ਥੈਂਕ ਯੂ ਦੋ ਚਾਰ ਦਿਨ ਠਹਿਰ ਜੋ ਫਿਰ ਦੇਵਾਂਗੇ ਰੇਖ